ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. Amritsar ਤੋਂ ਜੀ ਐਸ ਸੰਧੂ ਦੀ ਖਬਰ। ਅੰਮ੍ਰਿਤਸਰ ਬਲਾਤਕਾਰ ਦੇ ਕੇਸ ਵਿੱਚ ਲੰਬੇ ਸਮੇਂ ਤੋਂ ਭਗੌੜਾ ਪੁਲਿਸ ਵੱਲੋਂ ਇੱਕ ਹੋਟਲ ਵਿੱਚ ਗ੍ਰਿਫਤਾਰ ਕੀਤਾ ਗਿਆ। ਔਰਤ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਨਾਲ ਉਸ ਦੀ ਮਰਜ਼ੀ ਤੋਂ ਬਗੈਰ ਜਬਰ ਜਨਾਹ ਕੀਤਾ ਗਿਆ। ਬਲਾਤਕਾਰੀ ਵਿਅਕਤੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਬਲਾਤਕਾਰ ਦੇ ਮਾਮਲੇ ਨੂੰ ਲੈ ਕੇ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੇ ਕੀ ਦੱਸਿਆ, ਸੁਣੋ ਉਹਨਾਂ ਦੀ ਜ਼ੁਬਾਨੀ।
ਗੱਲ ਕਰਨ।
ਮੈਂ ਐਸਆਈ ਕੁਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸਦਰ ਅੰਮ੍ਰਿਤਸਰ। ਇੱਕ ਅ, ਮਿਤੀ ਛੇ ਛੇ ਚੌਵੀ ਨੂੰ ਇੱਕ ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ਏਡੀਸੀਪੀ ਹੈੱਡਕੁਆਟਰ ਸਦਰ ਅਮਲ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਉਹ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਠੀਕ ਹੈ ਜੀ। ਉਸ ਤੋਂ ਬਾਅਦ, ਅ, ਉਹਦੇ ਵਿੱਚ ਐਲੀਗੇਸ਼ਨ ਲਗਾਏ ਸਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤਾ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਦਾ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਕੱਲ੍ਹ ਮਿਤੀ ਅ, ਅੱਜ ਮਿਤੀ ਇੱਕੀ ਛੇ ਨੂੰ ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਲਿਖ- ਅ, ਜਿਹੜਾ ਵਾ ਦੋ ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੋ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਸਰ, ਕੁਝ ਸੁਣਨ ਚ ਆਇਆ ਕਿ ਉਹ ਦੋਸ਼ੀ ਇੱਕ ਗਲਤੀ ਕੀਤੀ ਹੈ ਤੇ ਇੱਕ ਪੁਲਿਸ ਵਾਲੇ ਨੂੰ ਗਾਲਾਂ ਵੀ ਕੱਢੀਆਂ ਜਾ ਰਹੀਆਂ ਸੀ ਉਹਦੇ ਵੱਲੋਂ।
ਇਹਦੇ ਬਾਰੇ ਦੌਰਾਨੇ ਤਫਤੀਸ਼ ਪਤਾ ਲਗਾਇਆ ਜਾਏਗਾ ਜੀ।
ਸਰ, ਇਸ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਤੇ ਇਹ ਕੋਈ ਪਹਿਲਾਂ ਵੀ ਮਾਮਲੇ ਤੇ ਲੋੜੀਂਦਾ ਸੀ?
ਪਹਿਲਾਂ ਵੀ ਕਈ ਮਾਮਲੇ ਦੇ ਇਹ ਆਪਸ ਵਿੱਚ ਜਿਹੜੇ ਆ ਪਤੀ ਪਤਨੀ ਦੇ ਚੱਲਦੇ। ਪਹਿਲਾਂ ਰਸ਼ਮੀ ਬੇਦੀ ਪਤਨੀ ਸੀ ਜਿਹੜੀ, ਉਹਦੇ ਨਾਲ ਚੱ- ਚੱਲਦੇ ਪਏ ਆ, ਕੋਰਟ ਦੇ ਵਿੱਚ ਵੀ ਚੱਲਦੇ ਪਏ ਆ ਔਰ ਕ੍ਰਿਮੀਨਲ ਵੀ ਚੱਲਦੇ ਪਏ ਆ।
ਇਹਦੀ ਗ੍ਰਿਫਤਾਰੀ ਸਰ ਰਾਤ ਨੂੰ ਕਿੱਥੋਂ ਹੋਈ ਸੀ?
ਇਹ ਆਪਣੀ ਅ, ਰਾਮਜੀਤ ਰੋਡ ਤੋਂ ਕਿਸੇ ਹੋਟਲ ਤੋਂ।